Gurdaspur Pathankot national highway पर स्थित बरियार बाईपास चौक पर एक निजी रेस्टोरेंट के बाहर गुंडागर्दी का नंगा नाच हुआ। यहां 6-7 हथियारबंद हमलावरों ने थार गाड़ी में बैठे नौकरी से सस्पेंड हवलदार और उसके साथियों पर तेजधार हथियारों से हमला कर दिया। हवलदार ने गाड़ी पर गोली चलाने का भी आरोप लगाया है, लेकिन पुलिस ने गोली चलने की पुष्टि नहीं की है। हवलदार जतिंदर सिंह ने आशंका जताई है कि उन पर दर्ज अपहरण के मामले के चलते हमला किया गया हो। इस केस की वजह से वह सस्पेंड हुए हैं। वारदात की सीसीटीवी फुटेज सामने आया है। इसमें 6-7 हमलावर पहले रेस्टोरेंट के अंदर जाते नजर आ रहे हैं और फिर बाहर आकर थार गाड़ी पर हमला कर देते हैं। हमले में जख्मी हवलदार जतिंदर का अमृतसर के एक निजी अस्पताल में इलाज चल रहा है। थाना दीनानगर के प्रभारी मनदीप सिंह ने बताया कि जतिंदर सिंह और उसके साथियों के बयान लेने के बाद विक्रमजीत सिंह विक्का और उसके साथियों के खिलाफ मामला दर्ज किया जा रहा है। उन्होंने कहा कि फिलहाल गाड़ी पर फायरिंग होने की कोई बात सामने नहीं आई है, मामले की जांच की जा रही है।
ਇਹਦੇ ਵਿੱਚ ਜੀ ਇਹਨਾਂ ਦੀ ਦੋ ਤਰ੍ਹਾਂ ਦੀ ਰੰਜਿਸ਼ ਕੁਝ ਦਿਨ ਪੁਰਾਣੀ ਸੀਗੀ। ਇਹਨਾਂ ਦੀ ਜਿਮ ਦੇ ਅੰਦਰ ਗਾਣਾ ਲਗਾਉਣ ਤੋਂ ਆਪਸ ਦੇ ਵਿੱਚ ਤਕਰਾਰਬਾਜ਼ੀ ਹੋਈ ਸੀਗੀ ਔਰ ਇੱਕ ਧਿਰ ਨੇ ਦੂਜੀ ਧਿਰ ਨੂੰ ਫਾਲੋ ਕਰਕੇ ਬਰਿਸਟਾ ਦੇ ਬਾਹਰ ਜਦੋਂ ਜਿਹੜੀ ਪੀੜਤ ਧਿਰ ਹੈ, ਉਹ ਜਦੋਂ ਉੱਥੇ ਕਾਫੀ ਲੈ ਰਹੀਆਂ ਸੀਗੀਆਂ, ਉਸ ਵੇਲੇ ਜਿਹੜੀ ਹੈ ਜਿਹੜੀ ਆਕਰਾਮਕ ਧਿਰ ਨੇ ਆ ਕੇ ਉਹਨਾਂ ਤੇ ਹਮਲਾ ਕੀਤਾ ਤੇਜ਼ਧਾਰ ਹਥਿਆਰਾਂ ਦੇ ਨਾਲ ਔਰ ਗਨੀਮਤ ਇਹ ਰਹੀ ਹੈ ਕਿ ਉਹ ਗੱਡੀ ਤੋਂ ਬਾਹਰ ਨਹੀਂ ਆਏ ਤੇ ਉਹਨਾਂ ਦੇ ਗੱਡੀ ਨੂੰ ਡੈਮੇਜ ਕੀਤਾ, ਪਲੱਸ ਉਹਨਾਂ ਦੇ ਸੱਟਾਂ ਸੁੱਟਾਂ ਲੱਗੀਆਂ ਔਰ ਉਹਦੀ ਸਾਡੇ ਕੋਲ ਇਨਫੋਰਮੇਸ਼ਨ ਆ ਗਈ ਸੀ, ਐਮਐਲਆਰ ਆ ਗਈ ਸੀ। ਉਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਐਫਆਈਆਰ ਰਜਿਸਟਰ ਕਰ ਦਿੱਤੀ ਹੈ ਔਰ ਦੋਸ਼ੀਆਂ ਨੂੰ ਬਹੁਤ ਜਲਦੀ ਫੜ ਕੇ ਅਸੀਂ ਉਹਨਾਂ ਦੇ ਜਿਹੜਾ ਅਸਲੀ ਜਗ੍ਹਾ ਉਹਨਾਂ ਤੇ ਪਹੁੰਚਾ ਦਿੱਤਾ।
ਜ਼ਖਮੀ ਕਿਹੜੇ ਕਿਹੜੇ ਹੋਏ ਆ ਤੇ ਕੌਣ ਪੀੜਤ ਹੈ ਵਿੱਚ?
ਜ਼ਖਮੀ ਇਹਦੇ ਚ ਜਤਿੰਦਰ ਹੈ ਇੱਕ, ਇੱਕ ਪ੍ਰਿੰਸ ਹੈ ਉਹਦਾ ਦੋਸਤ, ਦੋ ਜਣਿਆਂ ਦੀ ਐਮਐਲਆਰ ਸਾਡੇ ਕੋਲ ਆਈ।
ਜਤਿੰਦਰ ਮੁਲਾਜ਼ਮ ਹੀ ਹੈਗਾ ਜੀ ਕੋਈ?
ਹਾਂਜੀ, ਜਤਿੰਦਰ ਸਾਬਕਾ ਮੁਲਾਜ਼ਮ ਹੈਗਾ ਔਰ ਇਸ ਵੇਲੇ ਵੀ ਜਿੱਥੇ ਤੱਕ ਮੈਨੂੰ ਇਨਫੋਰਮੇਸ਼ਨ ਆਈ ਹੈ, ਅਜੇ ਮੈਂ ਉਸ ਨੂੰ ਵੈਰੀਫਾਈ ਨਹੀਂ ਕੀਤਾ ਕਿ ਉਹ ਸਸਪੈਂਡ ਮੁਲਾਜ਼ਮ ਚੱਲ ਰਿਹਾ, ਪਰ ਜੋ ਵੀ ਹੈ ਸਾਨੂੰ ਇਹਦੇ ਨਾਲ ਕੋਈ ਲੈਣ ਦੇਣਾ ਨਹੀਂ। ਭਾਵੇਂ ਇੱਕ ਆਮ ਮੁਲਾਜ਼ਮ ਹੋਏ, ਭਾਵੇਂ ਇੱਕ ਆਮ ਨਾਗਰਿਕ ਹੋਏ, ਸਾਡਾ ਫਰਜ਼ ਜਿਹੜਾ ਸੇਮ ਹੀ ਬਣਦਾ, ਅਸੀਂ ਸੇਮ ਕਾਰਵਾਈ ਕਰਾਂਗੇ।
ਪੀੜਤ ਵੱਲੋਂ ਕਿਹਾ ਜਾ ਰਿਹਾ ਕਿ ਗੋਲੀ ਵੀ ਚਲਾਉਣ ਦੀ ਜਿਹੜੀ ਘਟਨਾ ਹੋਈ ਹੈ, ਉਸ ਤਰ੍ਹਾਂ ਸਾਹਮਣੇ ਆਇਆ?
ਉਹ ਜੀ ਉਹ ਗੱਲ ਵੈਰੀਫਾਈ ਨਹੀਂ ਹੋਈ ਜੀ। ਉਹਨਾਂ ਨੇ ਆਪਣੇ ਬਿਆਨਾਂ ਜ਼ਰੂਰ ਲਿਖਾਇਆ ਵਾ, ਉਹਨੂੰ ਅਸੀਂ ਵੈਰੀਫਾਈ ਕੀਤਾ, ਉਹ ਮੌਕੇ ਤੇ ਇਹ ਗੱਲ ਵੈਰੀਫਾਈ ਨਹੀਂ ਹੋਈ। ਜੋ ਜਿੰਨਾ ਹੋਇਆ ਉਨਾ ਹੀ ਰੱਖਾਂਗੇ ਜੀ, ਨਾ ਵਧਾਵਾਂਗੇ ਨਾ ਘਟਾਵਾਂਗੇ।
ਕਿੰਨੇ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ?
ਇਹ ਜੀ ਉਹਨਾਂ ਨੇ ਆਪਣੇ ਬਿਆਨਾਂ ਦੇ ਵਿੱਚ ਇੱਕ ਬਾਈ ਨੇਮ ਤੇ 6-7 ਅਣਪਛਾਤੇ ਲਿਖਾਏ ਆ ਔਰ ਸੀਸੀਟੀਵੀ ਫੁਟੇਜ ਨੂੰ ਦੇਖਣ 'ਚ ਇਦਾਂ ਲੱਗਦਾ ਕਿ ਟੋਟਲ 6 ਵਿਅਕਤੀ ਸੀ।
ਜਿਹੜਾ ਆਰੋਪੀ ਹੈ, ਜਿਹੜਾ ਮੇਨ ਹੈਗਾ ਵਾ, ਕਹਿੰਦਾ ਵੀ ਉਹਦੇ ਵੀ ਮਾਮਲੇ ਦਰਜ ਹੈਗੇ ਕੁਛ ਦੇ ਨਜਾਇਜ਼ ਅਸਲੇ ਦਾ?
ਨਹੀਂ, ਅਜੇ ਮੈਂ ਇਸ ਤੇ ਕਮੈਂਟ ਨਹੀਂ ਕਰ ਸਕਦਾ, ਅਜੇ ਮੈਂ ਇਹਨੂੰ ਵੈਰੀਫਾਈ ਕਰਾਂ।